ਪੰਜਾਬ ਦੇ ਵਿੱਚ ਪੈਰਾ ਮਿਲਟਰੀ ਫੋਰਸਿਸ ਦੀਆਂ 250 ਕੰਪਨੀਆਂ ਤੈਨਾਤ ਕਰ ਦਿੱਤੀਆਂ ਗਈਆਂ ਨੇ ਤੇ ਅਸੀਂ ਇਸ ਵੇਲੇ ਖਡੂਰ ਸਾਹਿਬ ਹਲਕੇ ਦੇ ਵਿੱਚ ਹਾਂ, ਖਡੂਰ ਸਾਹਿਬ ਦੇ ਖੇਮਕਰਨ ਹਲਕੇ 'ਚ ਹਾਂ, ਜਿੱਥੇ ਕਿ ਇੱਕ ਵੱਡਾ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਪੁਲਿਸ ਦੇ ਵੱਡੇ ਅਧਿਕਾਰੀ ਮੌਜੂਦ ਨੇ ਅਤੇ ਨਾਲ ਪੈਰਾਮਿਲਟਰੀ ਫੋਰਸ ਮੌਜੂਦ ਹੈ, ਜੋ ਕਿ ਇਸ ਫਲੈਗ ਮਾਰਚ ਨੂੰ ਕੱਢ ਰਹੀਆਂ ਨੇ। ਤਾਂ ਮਕਸਦ ਸੁਰੱਖਿਆ ਵਧਾਉਣਾ ਹੈ। ਤਾਂ ਸਾਡੇ ਨਾਲ ਪੁਲਿਸ ਦੇ ਆਲਾ ਅਧਿਕਾਰੀ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਕੀ ਮਕਸਦ ਹੈ ਜੀ ਇਸ ਫਲੈਗ ਮਾਰਚ ਦਾ?
ਦੇਖੋ, ਜਿਹੜੀਆਂ ਮੈਂਬਰ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਅਨਾਉਂਸ ਹੋ ਗਈਆਂ 2024, ਤੇ ਅਸੀਂ ਇਸ ਤਰ੍ਹਾਂ ਦੇ ਫਲੈਗ ਮਾਰਚ ਪਹਿਲਾਂ ਵੀ 7 ਤੋਂ 8 ਵਾਰੀ ਕਰ ਚੁੱਕੇ ਹਾਂ। ਜਿੱਥੇ ਅਸੀਂ ਮਾੜੇ ਅਨਸਰਾਂ ਦੇ ਖਿਲਾਫ ਕਾਰਵਾਈ ਆਰੰਭੀ ਹੋਈ ਹੈ, ਉੱਥੇ ਜਿਹੜੇ ਆਮ ਵੋਟਰ ਹੈ ਉਹਨਾਂ ਦੇ ਵਿੱਚ ਵੀ ਕੌਨਫੀਡੈਂਸ ਲੈਵਲ ਵਧਾਉਣ ਵਾਸਤੇ ਅਸੀਂ ਜਿਹੜੇ ਫਲੈਗ ਮਾਰਚ ਕਰਦੇ ਨੇ, ਤਾਂ ਕਿ ਲੋਕੀ ਆਪਣੇ ਫ੍ਰੀ ਐਂਡ ਫੇਅਰ ਤਰੀਕੇ ਮੁਤਾਬਕ ਜਿਹੜੀਆਂ ਆਪਣੀਆਂ ਵੋਟਾਂ ਪਾ ਸਕਣ।
ਸਰ, ਬਾਰਡਰ ਬੈਲਟ ਹੋਣ ਦੇ ਨਾਤੇ ਚੁਣੌਤੀਆਂ ਕਾਫੀ ਵੱਧ ਜਾਂਦੀਆਂ ਤੇ ਇੱਥੇ ਕਿਸ ਤਰੀਕੇ ਨਾਲ ਟੈਕਲ ਕੀਤਾ ਜਾ ਰਿਹਾ?
ਦੇਖੋ, ਬਿਲਕੁਲ ਜੀ, ਸਾਡੇ ਕੋਲ ਜਿਹੜੀਆਂ ਪੈਰਾਮਿਲਟਰੀ ਦੀਆਂ ਕੰਪਨੀਆਂ ਜਿਹੜੀਆਂ ਆ ਚੁੱਕੀਆਂ ਨੇ, ਜਿੱਥੇ ਅਸੀਂ ਨਾਕਾਬੰਦੀ ਕਰ ਰਹੇ ਹਾਂ, ਉੱਥੇ ਅਸੀਂ ਬਾਰਡਰ ਦੇ ਉੱਤੇ ਜਿਹੜੀਆਂ ਨੇ ਉਹ ਗਸ਼ਤਾਂ ਰਾਹੀਂ, ਪੈਟਰੋਲਿੰਗ ਰਾਹੀਂ ਤੇ ਨਾਕਾਬੰਦੀ ਰਾਹੀਂ ਬਾਰਡਰ ਨੂੰ ਵੀ ਕਵਰ ਕਰ ਰਹੇ ਹਾਂ। ਜਿੱਥੇ ਤੁਸੀਂ ਵੇਖਿਆ ਹੋਵੇਗਾ, ਅਸੀਂ ਕੱਲ੍ਹ ਹੀ ਅਸੀਂ ਜਿਹੜੇ ਚਾਰ ਵਿਅਕਤੀ ਜਿਹੜੇ ਬਾਰਡਰ ਤੋਂ ਗ੍ਰਿਫਤਾਰ ਕੀਤੇ ਨੇ, ਉਹਨਾਂ ਕੋਲੋਂ 1 ਕਿਲੋ 840 ਗ੍ਰਾਮ ਹੈਰੋਇਨ ਤੇ ਦੋ ਪਿਸਟਲ ਜਿਹੜੇ ਉਹ ਰਿਕਵਰ ਕੀਤੇ ਆ, ਜਿਹੜੇ ਕਿ ਮੇਡ ਇਨ ਆਸਟਰੀਆ ਨੇ ਜੀ।
ਤਾਂ ਹੁਣ ਸਰ, ਇਹ ਜਿਹੜਾ ਫਲੈਗ ਮਾਰਚ ਅਸੀਂ ਦੇਖ ਰਹੇ ਹਾਂ, ਇਹ ਲਗਾਤਾਰ ਚੱਲਦੇ ਰਹਿਣਗੇ ਦਿਨ ਰਾਤ?
ਬਿਲਕੁਲ ਜੀ, ਬਿਲਕੁਲ, ਲਗਾਤਾਰ ਜਿਹੜੀ ਨਾਕਾਬੰਦੀ, ਪੈਟਰੋਲਿੰਗ ਤੇ ਫਲੈਗ ਮਾਰਚ ਇਸੇ ਤਰ੍ਹਾਂ ਹੀ ਚੱਲਦੇ ਰਹਿਣਗੇ।
ਕਿੰਨੀਆਂ ਟੁਕੜੀਆਂ ਸਰ, ਖਾਸ ਕਰਕੇ ਤਰਨਤਾਰਨ ਬੈਲਟ ਦੇ ਵਿੱਚ ਗੱਲ ਕੀਤੀ ਜਾਵੇ ਤੇ ਆ ਚੁੱਕੀਆਂ?
ਸਾਡੇ ਕੋਲ ਜਿਹੜੀਆਂ ਚਾਰ ਕੰਪਨੀਆਂ ਨੇ ਜਿਹੜੀਆਂ ਪੈਰਾਮਿਲਟਰੀ ਫੋਰਸ ਦੀਆਂ, ਉਹ ਜਿਹੜੀਆਂ ਇੱਥੇ ਆ ਗਈਆਂ, ਕਰੀਬਨ 400-500 ਦੇ ਕਰੀਬ ਬੰਦਾ ਜਿਹੜਾ ਬਾਹਰੋਂ ਆ ਗਿਆ ਵਾ। ਬਾਕੀ ਜਿਹੜੀ ਸਾਡੀ ਡਿਸਟ੍ਰਿਕਟ ਦੀ ਫੋਰਸ ਆ, ਉਹ ਵੀ ਪੂਰੀ ਤਰ੍ਹਾਂ ਤਤਪਰ ਹੈ।
ਤੇ ਕਿੰਨੇ ਕੁ ਸਰ ਇਹ ਜਿਹੜਾ ਫਲੈਗ ਮਾਰਚ ਚੱਲਦਾ ਰਹੇਗਾ, ਕਿੰਨੀ ਦੇਰ ਤੱਕ, ਕਿਹੜੇ ਕਿਹੜੇ ਇਲਾਕੇ ਜ਼ਿਆਦਾਤਰ ਜਿਹੜੇ ਪੁਲਿਸ ਵੱਲੋਂ ਕੇਂਦਰਿਤ ਕੀਤੇ ਗਏ?
ਅੱਜ ਅਸੀਂ ਦੇਖੋ ਪੰਜ ਪੁਲਿਸ ਸਟੇਸ਼ਨ ਏਰੀਆ ਦੇ ਵਿੱਚ ਇਹ ਕਰਾਂਗੇ ਜੀ। ਹੁਣ ਸ਼ੁਰੂਆਤ ਭਿੱਖੀਵਿੰਡ ਤੋਂ ਕੀਤੀ ਆ, ਇਸ ਤੋਂ ਬਾਅਦ ਖਾਲੜਾ, ਫਿਰ ਵਲਟੋਹਾ, ਅਮਰਕੋਟ ਤੇ ਉਸ ਤੋਂ ਬਾਅਦ ਖੇਮਕਰਨ ਤੇ ਲਾਸਟ ਦੇ ਵਿੱਚ ਕੱਚਾ ਪੱਕਾ।
ਤਾਂ ਲਗਾਤਾਰ ਚੱਲਦਾ ਰਹੇਗਾ। ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਸਾਡੇ ਰਾਹੀਂ?
ਲੋਕਾਂ ਨੂੰ ਅਪੀਲ ਹੈ ਜੀ, ਆਪਣੀ ਆਜ਼ਾਦ ਹੋ ਕੇ ਫ੍ਰੀ ਐਂਡ ਫੇਅਰ, ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਭੈ ਤੋਂ ਆਪਣੀਆਂ ਵੋਟਾਂ ਦਾ ਇਸਤੇਮਾਲ ਕਰਨ ਤੇ ਸੁਰੱਖਿਆ ਲਈ ਪੰਜਾਬ ਪੁਲਿਸ ਤੇ ਪੈਰਾਮਿਲਟਰੀ ਫੋਰਸਿਸ ਜਿਹੜੀਆਂ ਹਮੇਸ਼ਾ ਹੀ ਹਾਜ਼ਰ ਹੈ।
ਤੇ ਸਰ, ਅਕਸਰ ਲੋਕਾਂ ਨੂੰ ਤਾਂ ਐਜੂਕੇਟ ਕੀਤਾ ਜਾਂਦਾ, ਫੋਰਸ ਨੂੰ ਕੀ ਐਜੂਕੇਟ ਕੀਤਾ ਗਿਆ ਕਿ ਕਿਸ ਤਰੀਕੇ ਨਾਲ ਇਲੈਕਸ਼ਨ ਕਰਵਾਉਣੀ ਹੈ?
ਦੇਖੋ, ਸਾਡਾ ਕੰਮ ਹੈ ਫ੍ਰੀ ਐਂਡ ਫੇਅਰ, ਐਡਮਿਨਿਸਟ੍ਰੇਸ਼ਨ ਦਾ ਕੰਮ ਹੈ ਫ੍ਰੀ ਐਂਡ ਫੇਅਰ ਜਿਹੜੀਆਂ ਨੇ ਵੋਟਾਂ ਪਵਾਉਣੀਆਂ। ਸੋ ਅਸੀਂ ਵੀ ਜਿਹੜੇ ਮਤਲਬ ਕਿ ਇਹਦੇ 'ਚ ਸਾਰੀ ਫੋਰਸ ਨੂੰ ਬਕਾਇਦਾ ਬਰੀਫਿੰਗ ਕੀਤੀ ਹੋਈ ਹੈ ਵੀ ਕਿਸੇ ਵੀ ਪਾਰਟੀ ਦਾ ਜਾਂ ਸਾਡਾ ਐਕਸ਼ਨ ਵੀ ਇਸ ਤਰੀਕੇ ਦਾ ਨਹੀਂ ਹੋਣਾ ਚਾਹੀਦਾ ਵੀ ਜਿਹਦੇ ਵਿੱਚ ਕਿਸੇ ਨੂੰ ਲੱਗੇ ਵੀ ਕਿਸੇ ਦੀ ਸਪੋਰਟ ਹੋ ਰਹੀ ਆ। ਫ੍ਰੀ ਐਂਡ ਫੇਅਰ ਜਿਹੜੀਆਂ ਜਿੱਥੇ ਇੱਕ ਉਮੀਦਵਾਰ ਹੈ, ਉਹਨਾਂ ਨੂੰ ਆਪਣੀਆਂ ਜਿਹੜੀਆਂ ਪਾਰਟੀਆਂ ਵਾਸਤੇ ਪ੍ਰਚਾਰ ਕਰਨ ਦੀ ਆਜ਼ਾਦੀ ਹੈ, ਉੱਥੇ ਲੋਕਾਂ ਨੂੰ ਵੀ ਆਜ਼ਾਦੀ ਹੈ, ਉਹ ਆਪਣੀ ਮਰਜ਼ੀ ਨਾਲ ਜਿੱਥੇ ਮਰਜ਼ੀ ਬਿਲਕੁਲ ਜੀ, ਬਿਲਕੁਲ।
ਸੁਰੱਖਿਆ ਪੂਰੀ ਮਹਿਫੂਜ਼ ਰਹੇਗੀ ਜੀ? ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਅਸੀਂ ਤੁਹਾਨੂੰ ਤਸਵੀਰਾਂ ਰਾਹੀਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇੱਥੇ ਫਲੈਗ ਮਾਰਚ ਕੱਢੇ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਅਰਧ ਸੈਨਿਕ ਬਲ ਇੱਥੇ ਤੈਨਾਤ ਕੀਤੇ ਗਏ ਨੇ, ਤਾਂ ਉਹਨਾਂ ਦੀ ਟੁਕੜੀਆਂ ਇਸ ਵੇਲੇ ਤੁਹਾਨੂੰ ਨਜ਼ਰ ਆ ਰਹੀਆਂ ਹੋਣਗੀਆਂ। ਤਾਂ ਤੁਸੀਂ ਦੇਖੋ ਕਿ ਪੰਜਾਬ ਦੇ ਵਿੱਚ 250 ਦੇ ਕਰੀਬ ਕੰਪਨੀਆਂ ਨੂੰ ਤੈਨਾਤ ਕੀਤਾ ਗਿਆ ਹੈ, ਤਾਂ ਉਸ ਦੇ ਜਿਹੜੇ ਫਲੈਗ ਮਾਰਚ, ਖਾਸ ਕਰਕੇ ਬਾਰਡਰ ਏਰੀਆ ਦੇ ਵਿੱਚ ਕਿਸ ਤਰੀਕੇ ਦੇ ਨਾਲ ਸੁਰੱਖਿਆ ਦੇ ਕੜੇ ਪ੍ਰਬੰਧ ਕੀਤੇ ਗਏ ਨੇ। ਹਲਕਾ ਖਡੂਰ ਸਾਹਿਬ 'ਚ ਮੌਜੂਦ ਹਾਂ, ਤਾਂ ਖਡੂਰ ਸਾਹਿਬ ਇੱਕ ਐਸਾ ਹਲਕਾ ਹੈ ਜਿਸ ਨੂੰ ਲੈ ਕੇ ਇਸ ਵਾਰ ਚੈਲੰਜਸ ਬਹੁਤ ਨੇ, ਤਾਂ ਉਸ ਚੈਲੰਜਸ ਨੂੰ ਕਿਸ ਤਰੀਕੇ ਨਾਲ ਐਕਸੈਪਟ ਕੀਤਾ ਜਾਣਾ ਹੈ, ਕਿਸ ਤਰੀਕੇ ਦੇ ਨਾਲ ਪੁਲਿਸ ਦੀ ਗੱਡੀਆਂ, ਤੁਸੀਂ ਵੇਖੋ ਕਿ ਇਸ ਵੇਲੇ ਸਾਇਰਨ ਵੱਜ ਕੇ ਜਿਹੜਾ ਹੈ ਛੋਟੇ ਛੋਟੇ ਇਲਾਕੇ ਜਿਹੜੇ ਰਿਮੋਟ ਏਰੀਆਜ਼ ਹੁੰਦੇ ਨੇ, ਉੱਥੇ ਪੁਲਿਸ ਵੱਲੋਂ ਜਿਹੜੀ ਇੱਥੇ ਪੂਰੀ ਪੂਰੀ ਤਿਆਰੀ ਕੀਤੀ ਗਈ ਹੈ। ਤਾਂ ਖਡੂਰ ਸਾਹਿਬ ਹਲਕੇ ਦੇ ਵਿੱਚ ਜਿੱਥੇ ਵੋਟਾਂ ਬੜੀਆਂ ਇੰਪੋਰਟੈਂਟ ਨੇ, ਉੱਥੇ ਖਡੂਰ ਸਾਹਿਬ ਦੇ ਵਿੱਚ ਸੁਰੱਖਿਆ ਦਾ ਕੜਾ ਪਹਿਰਾ ਕਰ ਦਿੱਤਾ ਗਿਆ ਹੈ। ਤਾਂ ਪੁਲਿਸ ਤੰਤਰ ਤੈਨਾਤ ਹੈ, ਪੈਰਾਮਿਲਟਰੀ ਫੋਰਸ ਨੂੰ ਤੈਨਾਤ ਕੀਤਾ ਗਿਆ ਹੈ। ਹੁਣ ਦੇਖਣਾ ਹੋਏਗਾ ਕਿ ਨਿਰਪੱਖ ਚੋਣਾਂ ਕਰਾਉਣ ਦੇ ਵਿੱਚ ਕਿੰਨੀ ਕਾਮਯਾਬੀ ਪੁਲਿਸ ਪ੍ਰਸ਼ਾਸਨ ਨੂੰ ਮਿਲਦੀ ਹੈ। ਕੈਮਰਾਮੈਨ ਨਰਸ ਦੇ ਨਾਲ ਸੁਮਿਤ ਖੰਡਾ, Great Punjab TV, ਖੇਮਕਰਨ।